ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Naaz Fashion Shanewal ਤੋਂ ਜੀ। ਅੱਜ ਆਂਟੀ ਜੀ ਹੁਣੀ ਆਏ ਨੇ ਆਨੰਦਪੁਰ ਤੋਂ। ਇਹਨਾਂ ਨੇ ਸਾਡੀ ਇੰਸਟਾਗ੍ਰਾਮ ਵੀਡੀਓ ਤੋਂ ਦੇਖ ਕੇ ਆਏ ਨੇ। ਇਹਨਾਂ ਨੇ ਸਾਡੇ ਤੋਂ ਸ਼ਾਪਿੰਗ ਕੀਤੀ ਹੈ, ਸੂਟ ਪਰਚੇਜ਼ ਕੀਤੇ ਨੇ। ਇਹਨਾਂ ਨੂੰ ਪੁੱਛਦੇ ਆ ਸਾਡੀ ਵੈਰਾਈਟੀ ਤੇ ਸਾਡੇ ਰੇਟ ਕਿਵੇਂ ਲੱਗੇ। ਦੱਸਿਓ ਆਂਟੀ ਜੀ।
ਦੇਖੋ ਜੀ, ਮੈਨੂੰ ਤੁਹਾਡੇ ਕੋਲ ਆ ਕੇ ਬਹੁਤ ਵਧੀਆ ਲੱਗਿਆ।
ਹਾਂਜੀ।
ਮੈਨੂੰ ਤੁਹਾਡੀ ਮਤਲਬ ਬਹੁਤ ਵਧੀਆ ਵੈਰਾਈਟੀ ਲੱਗੀ, ਬਹੁਤ ਵਧੀਆ ਕੱਪੜੇ ਲੱਗੇ, ਤੁਸੀਂ ਵਧੀਆ ਡੀਲ ਕਰਿਆ।
ਹਾਂਜੀ।
ਤਾਂ ਮੈਂ ਇਹ ਚਾਹੁੰਦੀ ਹਾਂ ਵੀ ਹਰ ਇੱਕ ਬੰਦਾ ਆ ਕੇ ਤੁਹਾਡੇ ਕੋਲ ਉਹ ਕਰੇ, ਵੀ ਹਰ ਇੱਕ ਨਾਲੋਂ ਮਤਲਬ ਦੁਕਾਨਾਂ ਨਾਲੋਂ ਰੇਟ ਬਹੁਤ ਸਹੀ ਨੇ, ਬਹੁਤ ਵਧੀਆ ਤੁਹਾਡੇ ਕੋਲ ਕੱਪੜੇ ਨੇ। ਵੱਧ ਤੋਂ ਵੱਧ ਮੈਂ ਇਹੀ ਕਹੂੰਗੀ ਭੈਣਾਂ ਨੂੰ ਆਪਣਿਆਂ ਨੂੰ ਵੀ ਬਾਜ਼ਾਰ।
ਬਾਜ਼ਾਰ ਨਾਲੋਂ ਰੇਟਾਂ ਦਾ ਫਰਕ ਹੈਗਾ ਨਾ?
ਹਾਂਜੀ ਹੈ।
ਹੈਗਾ ਨਾ?
ਹੈਗਾ, ਤੇ ਕੱਪੜਾ ਵੀ ਬਹੁਤ ਵਧੀਆ।
ਕੱਪੜਾ ਵੀ ਵਧੀਆ ਤੇ ਕੱਪੜੇ ਦੇ ਹਿਸਾਬ ਨਾਲ ਆਪਾਂ ਬਾਜ਼ਾਰ ਦੇ ਹਿਸਾਬ ਨਾਲ ਰੇਟਾਂ ਦਾ ਫਰਕ ਦੇ ਰਹੇ ਹਾਂ।
ਵਧੀਆ, ਹਾਂ। ਹਾਂਜੀ ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ।
ਠੀਕ। ਹਾਂਜੀ।
ਮੈਂ ਸਾਰਿਆਂ ਭੈਣਾਂ ਨੂੰ ਇਹੀ ਕਹੂੰਗੀ ਵੀ ਆਪਣਾ ਨਾਜ਼ ਬੁਟੀਕ ਤੇ ਜ਼ਰੂਰ ਹਾਂ ਵਿਜ਼ਿਟ ਕਰਨ, ਠੀਕ ਹੈ।
ਵੱਧ ਤੋਂ ਵੱਧ ਸਾਡੇ ਕੋਲ ਵਿਜ਼ਿਟ ਕਰਨ। ਠੀਕ।
ਆਪਣੇ ਬੱਚਿਆਂ ਨੂੰ ਵੀ ਇਹੀ ਕਹੂੰਗੀ ਵੱਧ ਤੋਂ ਵੱਧ ਇੱਥੇ ਆਓ।
ਠੀਕ ਹੈ ਜੀ, ਬਹੁਤ Thank you so much ਜੀ।
Thank you ਜੀ।